ਲੁੱਡਣ ਦਾ ਦੁਹਾਈ ਪਾ ਰਿਹਾ। ਪਾਇਆ ਲੁੱਡਣ ਝਬੀਲ ਨੇ ਵੱਖ ਰੌਲਾ, ਰੰਨਾਂ ਲੈ ਗਿਆ ਜੱਟ ਉਧਾਲ ਲੋਕੋ। ਮੇਰੀ ਪੱਗ ਜੇ ਇਸ ਨੇ ਖਿੱਚ ਲਾਹੀ, ਮੇਰੀ ਗਿਆ ਜੇ ਪੱਤ ਹੰਗਾਲ ਲੋਕੋ। ਛੇਤੀ ਬੌੜਿਓ ਸ਼ੋਰ ਨੂੰ ਰੋਕਿਓ ਜੇ, ਮੈਨੂੰ ਚੱਲਿਆ ਕਰ ਪਾਮਾਲ ਲੋਕੋ। ਕਰੋ ਡੱਕਰੇ ਇਸ ਦੀ ਵੰਝਲੀ ਦੇ, ਨਹੀਂ ਜੱਟ ਇਹ ਠੱਗ ਰਮਾਲ ਲੋਕੋ। ਕੋਈ ਬਿੱਜ ਅਸਮਾਨ ਤੋਂ ਇਹ ਡਿੱਗੀ, ਆਇਆ ਵਿੱਚ ਚਨਾਬ ਭੁਚਾਲ ਲੋਕੋ। ਦਮਾਂ ਬਾਝ ਝਬੀਲ ਗੁਲਾਮ ਉਹਦਾ, ਦੇਵੇ ਜਿਹੜਾ ਬਲਾ ਨੂੰ ਟਾਲ ਲੋਕੋ, ਦੇਵੇ ਜਿਹੜਾ ਬਲਾ ਨੂੰ ਟਾਲ ਲੋਕੋ।